ਕਰਾਂਗਾ Balwinder Sandhu ਜੀ ਆਪਣੀ ਨਜ਼ਮ ਜਾਂ ਆਪਣੀ ਕਵਿਤਾ ਪੇਸ਼ ਕਰਨਗੇ।
ਹਾਜ਼ਰੀਨ ਦੋਸਤੋ, ਤੁਹਾਡੇ ਨਾਲ ਦੋ ਨਜ਼ਮਾਂ ਸਾਂਝੀਆਂ ਕਰਨ ਜਾ ਰਿਹਾ। ਨਜ਼ਮ ਹੈ ਸੁੰਦਰੀ ਸੀਤਲਾ। ਤਿੱਖੇ ਨਕਸ਼ਾਂ ਵਾਲੀ ਸੋਲਾਂ ਕੁ ਵਰ੍ਹਿਆਂ ਦੀ ਸਾਂਵਲੀ ਜਿਹੀ ਸੀਤਲਾ ਮੇਰੇ ਘਰ ਪੋਚਾ ਲਾਉਂਦੀ। ਪੋਚਾ ਲਾਉਂਦੀ ਲਾਉਂਦੀ ਜਾਂ ਪਤਨੀ ਦੇ ਡਰੈਸਿੰਗ ਰੂਮ 'ਚ ਆਉਂਦੀ ਤਾਂ ਆਦਮ ਕੱਦ ਸ਼ੀਸ਼ੇ 'ਚ ਆਪਾ ਤੱਕਦੀ। ਪੋਚਾ ਛੱਡ ਸ਼ੀਸ਼ੇ ਸਾਹਮਣੇ ਖੜ ਜਾਂਦੀ। ਸ਼ੈਲਫ ਤੋਂ ਕੰਘੀ ਚੁੱਕ ਵਾਲਾਂ ਨੂੰ ਵਾਹੁੰਦੀ, ਇੱਕ ਦੋ ਲਿਟਾਂ ਮੱਥੇ ਤੇ ਲਿਆਉਂਦੀ, ਕੰਘੀ ਰੱਖ ਸੁਰਮੇਦਾਨੀ ਚੋਂ ਸੁਰਮਚੂ ਭਰਦੀ, ਅੱਖਾਂ 'ਚ ਪਾਉਂਦੀ, ਇੱਕ ਦੋ ਵਾਰ ਮਟਕਾਉਂਦੀ, ਕਾਹਲੀ ਕਾਹਲੀ ਪਾਊਡਰ ਦੇ ਇੱਕ ਦੋ ਪਫ ਗੰਧਵੀਂ ਗੱਲ੍ਹਾਂ ਤੇ ਥੱਪਦੀ, ਵਿਦੇਸ਼ੀ ਲਿਪਸਟਿਕ ਲਸੂੜੇ ਬੁੱਲ੍ਹਾਂ ਤੇ ਮਲਦੀ, ਗਲਵੇਂ ਤੋਂ ਲਿਬਾਸ ਚੁੱਕ ਸਪਰੇਅ ਛਿਣਕਦੀ, ਆਖਰ ਢਾਕਾਂ ਤੋਂ ਕਮੀਜ਼ ਖਿੱਚ ਹਿੱਕ ਨੂੰ ਤਣਦੀ, ਭੁੱਲ ਕੇ ਪੋਚਾ ਲਾਉਣਾ ਸ਼ੀਸ਼ੇ 'ਚ ਸ਼ੀਸ਼ਾ ਹੋ ਜਾਂਦੀ। ਮੈਂ ਚੋਰੀਓਂ ਤੱਕਦਾ ਜਰਾ ਕੁ ਖਿੱਝਦਾ, ਮੈਂ ਚੋਰੀਓਂ ਤੱਕਦਾ ਜਰਾ ਕੁ ਖਿੱਝਦਾ, ਅਜਬ ਸਥਿਤੀ ਨਾਲ ਸਿੱਝਦਾ, ਉੱਠਦਾ ਤੇ ਟੀਵੀ ਤੇ ਚੱਲ ਰਿਹਾ ਪੰਜਾਬ ਸੁੰਦਰੀ ਦਾ ਮੁਕਾਬਲਾ ਬੰਦ ਕਰ ਦਿੰਦਾ। ਮਾਲ ਤੇ ਕੀੜੀਆਂ। ਕੀੜੀਆਂ ਹੁਣ ਕਿਵੇਂ ਚੜ੍ਹਨਗੀਆਂ Shopping Mall ਦੀਆਂ ਵੱਡੀਆਂ ਤੇ ਮਰਮਰੀ ਪੌੜੀਆਂ। ਚੜ੍ਹ ਵੀ ਗਈਆਂ ਤਾਂ ਤੁਰ ਨਾ ਸਕਣਗੀਆਂ ਮੂੰਹ ਦਿਸਦੇ ਸ਼ਫਾਫ ਫਰਸ਼ ਤੇ, ਜਿੱਥੇ ਵਾਰ-ਵਾਰ ਪੋਚਾ ਲੱਗਦਾ, ਸਭ ਕੁਝ ਪੈਕ ਮਿਲਦਾ, ਨਾ ਕੁਝ ਡੁੱਲਦਾ ਨਾ ਡਿੱਗਦਾ, ਕੀ ਚੁਗਣਗੀਆਂ ਵਿਚਾਰੀਆਂ ਉਹ ਕੀੜੀਆਂ। ਸਮਿਆਂ ਪਹਿਲਾਂ ਇੱਥੇ ਪੰਸਾਰੀ ਦੀ ਝਿੱਕੀ ਜਿਹੀ ਹੱਟੀ ਸੀ, ਵਿਚਾਰੇ ਨੂੰ ਗੁਜ਼ਾਰੇ ਯੋਗ ਖੱਟੀ ਸੀ। ਅਕਸਰ ਪੀਪਿਆਂ ਥੈਲਿਆਂ ਚੋਂ ਸੌਦਾ ਪੱਤਾ ਕੱਢਦਿਆਂ, ਚਿੱਬ ਖੜੱਬੀ ਤੱਕੜੀ 'ਚ ਤੋਲਦਿਆਂ ਕੁਝ ਨਾ ਕੁਝ ਕਿਰ ਜਾਂਦਾ, ਡੁੱਲ ਜਾਂਦਾ, ਕੀੜੀਆਂ ਦੇ ਚੁਗਣ ਲਈ ਮਾੜਾ ਮੋਟਾ ਆਹਰ ਬਣ ਜਾਂਦਾ। ਪੰਸਾਰੀ ਦੇਖਦਾ ਪਰ ਕੁਝ ਨਾ ਕਹਿੰਦਾ, ਉਲਟਾ ਰਾਮ ਦਾ ਸ਼ੁਕਰ ਕਰੇਂਦਾ। ਉਸ ਭਾਣੇ ਕੀੜੀਆਂ ਨੂੰ ਨਿੱਕ ਸੁੱਕ ਲੱਗਦਾ ਤਾਂ ਹੱਟੀ ਦਾ ਕਾਰੋਬਾਰ ਵਾਹਵਾ ਚੱਲਦਾ, ਟੱਬਰ ਟੀਰ ਸੋਹਣਾ ਪਲਦਾ, ਗਾਹਕਾਂ ਦੀ ਆਓ ਜਾਓ ਰਹਿੰਦੀ, ਤੱਕੜੀ ਦੀ ਡੰਡੀ ਹਿਲਦੀ ਰਹਿੰਦੀ, ਰਿਜ਼ਕ ਵਿੱਚ ਬਰਕਤ ਪੈਂਦੀ, ਕੀੜੀਆਂ ਨੂੰ ਮੌਜ ਬਣੀ ਰਹਿੰਦੀ। ਪਰ ਕੁਝ ਵਰ੍ਹਿਆਂ ਤੋਂ ਇੱਧਰ ਪੱਥਰਾਂ ਦਾ ਸ਼ਹਿਰ ਵਸ ਗਿਆ, ਹੱਟੀ ਦੀ ਥਾਵੇਂ ਇੱਕ Shopping Mall ਉਸਰ ਗਿਆ।
ਜਿਸ ਮੂੰਹ ਅੱਡੀ ਦੈਂਤ ਨੇ ਨਾਨਕਸ਼ਾਹੀ ਇੱਟ ਨੂੰ ਨਿਗਲ ਲਿਆ, ਪੰਸਾਰੀ ਵਿਚਾਰਾ ਉੱਜੜ ਗਿਆ, ਕੀੜੀਆਂ ਦਾ ਖਾਣ ਪਾਣ ਹੜ੍ਹ ਗਿਆ। ਕੀੜੀਆਂ ਹੁਣ ਆਉਂਦੀਆਂ ਪਰ ਚੜ੍ਹ ਨਾ ਸਕਦੀਆਂ Shopping Mall ਦੀਆਂ ਵੱਡੀਆਂ ਤੇ ਮਰਮਰੀ ਪੌੜੀਆਂ, ਬਾਹਰੋਂ ਹੀ ਦੇਖਦੀਆਂ ਤੇ ਪਰਤ ਜਾਂਦੀਆਂ ਵਿਚਾਰੀਆਂ ਉਹ ਕੀੜੀਆਂ।